ਹਾਂਜੀ ਹਾਂਜੀ।
ਹਾਂਜੀ ਸਰ, ਮੇਰਾ ਕੱਲ ਉਹ ਟ੍ਰਾਇਲ ਸੀਗਾ ਤੇ ਉਹ ਕਲੀਅਰ ਹੋ ਗਿਆ, ਤਾਂ ਮੈਂ ਤੁਹਾਨੂੰ
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਬਹੁਤ ਬਹੁਤ ਵਧਾਈ, ਪਰ ਮੈਂ ਨਾ ਤੁਹਾਨੂੰ ਪਛਾਣ ਨਹੀਂ ਪਾ ਰਿਹਾ ਮੈਂ।
ਸਰ, ਉਹ ਕੰ ਉਹ ਮੈਂ ਕੰਚਨ, ਉਹ ਦੋ ਮਹੀਨੇ।
ਓਕੇ ਓਕੇ, ਵਧੀਆ ਹੋ ਗਿਆ ਤੁਹਾਡਾ ਟਰਾਇਲ ਸਾਰਾ?
ਹਾਂਜੀ ਹਾਂਜੀ ਸਰ, ਪਹਿਲੇ ਜੰਪ 'ਚ ਹੀ ਹੋ ਗਿਆ ਸੀ ਵਧੀਆ।
ਚਲੋ, ਬਹੁਤ ਬਹੁਤ ਵਧੀਆ।
ਹਾਂਜੀ।
ਅੱਛਾ, ਤੁਹਾਡੇ ਗਰੁੱਪ ਦੇ ਵਿੱਚੋਂ ਕਿੰਨੀਆਂ ਕੁੜੀਆਂ ਪਾਸ ਹੋਈਆਂ?
ਹਾਂਜੀ। ਸਾਡੇ ਗਰੁੱਪ ਚੋਂ ਤੀਹ ਵਿੱਚੋਂ ਪੰਦਰਾਂ ਕੁੜੀਆਂ ਪਾਸ ਹੋਈਆਂ ਸਰ।
ਅੱਛਾ, ਤੀਹ ਚੋਂ ਪੰਦਰਾਂ ਪਾਸ ਹੋਈਆਂ।
ਹਾਂਜੀ, ਇਸ ਵਾਰੀ ਵੈਸੇ ਜ਼ਿਆਦਾ ਕੁੜੀਆਂ ਦਾ ਪਾਸ ਹੋ ਰਿਹਾ।
ਮਤਲਬ ਤੁਹਾਡੇ ਸਾਹਮਣੇ ਜਿੰਨੇ ਵੀ ਗਰੁੱਪ ਨਿਕਲੇ ਨੇ, ਉਹਨਾਂ ਵਿੱਚੋਂ ਕੀ ਐਵਰੇਜ ਰਹੀ ਆ?
ਹਾਂਜੀ, ਜ਼ਿਆਦਾ ਹੀ ਰਹੀ ਹੈ, ਪੰਦਰਾਂ ਤੋਂ ਉੱਪਰ ਦੀ ਹੀ ਰਹੀ ਹੈ।
ਓਕੇ।
ਹਾਂਜੀ।
ਠੀਕ ਹੈ।
ਹਾਂਜੀ।
ਚਲੋ ਵਧੀਆ। ਨੰਬਰ ਕੁੜੀਆਂ ਦੇ ਕਿੰਨੇ ਕੁ ਸੀਗੇ, ਕੁਛ ਆਈਡੀਆ?
ਨੰਬਰ ਮੇਰੇ ਗਰੁੱਪ 'ਚ ਤਾਂ ਅੱਸੀ ਤੋਂ ਘੱਟ ਹੀ ਸੀਗੇ।
ਅੱਛਾ।
ਮੇਰੇ ਹੀ ਸੀਗੇ ਅੱਸੀ ਤੋਂ ਪਲੱਸ, ਬਾਕੀ ਉਹਨਾਂ ਦੇ ਹੀ ਸੀ ਅੱਸੀ ਤੋਂ ਘੱਟ। ਬਾਕੀ ਉਹਨਾਂ ਨੂੰ ਕੁੜੀਆਂ ਨੂੰ ਘੱਟ ਉਮੀਦ ਸੀ, ਜਿਵੇਂ ਕਹਿੰਦੇ ਜਿਵੇਂ ਬਹੱਤਰ, ਤਿਹੱਤਰ, ਪਚੱਤਰ, ਬਸ ਇੰਨੇ ਹੀ ਸੀ।
ਹਾਂ ਹਾਂ, ਇਹ ਤਾਂ ਹੈ। ਓਕੇ।
ਹਾਂਜੀ।
ਚਲੋ, ਬਹੁਤ ਵਧੀਆ। ਇੱਕ ਵਾਰ ਫਿਰ ਤੋਂ ਤੁਹਾਨੂੰ ਬਹੁਤ ਬਹੁਤ ਵਧਾਈ, ਤੁਹਾਡੇ ਘਰਦਿਆਂ ਨੂੰ, ਸਾਰਿਆਂ ਨੂੰ।
ਹਾਂਜੀ।
ਠੀਕ ਹੈ।
ਹਾਂਜੀ ਹਾਂਜੀ, Thank you sir, ਤੁਹਾਨੂੰ ਵੀ ਸਰ।
ਕੋਈ ਨਹੀਂ, ਕੋਈ ਨਹੀਂ, ਬਾਡੀ ਸਵਾ ਵਧਾਈਆਂ ਤੈਨੂੰ।
ਹਾਂਜੀ।